ਕਿਵੇਂ ਦੇਖਦੇ ਹੋ, ਪਹਿਲਾਂ ਦਾਣਾ ਮੰਡੀ ਦੇ ਵਿੱਚ ਇਕੱਠੇ ਹੋਣਾ ਸੀ, ਪਹਿਲਾਂ ਨਵਦੀਪ ਨੂੰ ਛੁਡਾਉਣ ਦੇ ਲਈ ਪ੍ਰਦਰਸ਼ਨ ਕਰਨ ਦੀ ਤਿਆਰੀ ਸੀ, ਛੱਡ ਦਿੱਤਾ ਗਿਆ। ਅੱਜ ਉਸ ਦਾ ਉੱਥੇ ਸਵਾਗਤ ਕਰਨਾ ਸੀ ਜਾਂ ਸਨਮਾਨ ਕਰਨਾ ਸੀ, ਉਹਦੇ ਲਈ ਵੀ ਦਾਣਾ ਮੰਡੀ ਦੇ ਵਿੱਚ ਇਕੱਠੇ ਨਹੀਂ ਹੋਣ ਦਿੱਤਾ ਗਿਆ।
ਇੱਕ ਪਾਸੇ ਕਿਹਾ ਜਾਂਦਾ ਕਿ ਸ਼ਾਂਤਮਈ ਤੁਸੀਂ ਪ੍ਰਦਰਸ਼ਨ, ਕੋਈ ਰੋਸ ਮੁਜ਼ਾਹਰਾ ਕਿਤੇ ਵੀ ਕਰ ਸਕਦੇ ਹੋ। ਅੱਜ ਅੰਬਾਲਾ ਦੀ ਦਾਣਾ ਮੰਡੀ 'ਚ ਇਕੱਠੇ ਹੋ ਕੇ ਇੱਥੋਂ ਇੱਕ ਮਾਰਚ ਦੇ ਰੂਪ ਸ਼ੰਭੂ ਜਾਣਾ ਸੀ, ਪਰ ਅੱਜ ਦਾਣਾ ਮੰਡੀ ਦੇ ਵਿੱਚ ਵੀ ਜਦੋਂ ਕਿਸਾਨ ਆਗੂ ਸਵੇਰੇ ਕੋਈ ਤਿਆਰੀ ਕਰ ਰਹੇ ਸੀ ਤਾਂ ਉਹਨਾਂ ਨੂੰ ਉੱਥੋਂ ਪੁਲਿਸ ਫੜ ਕੇ ਲੈ ਜਾਂਦੀ ਹੈ। ਤੇ ਬਾਕੀ ਜਿਹੜੇ ਵੀ ਪੰਜਾਬ ਜਾਂ ਹਰਿਆਣੇ ਦੇ ਹੋਰ ਵੱਖ-ਵੱਖ ਥਾਵਾਂ ਤੋਂ ਕਿਸਾਨ ਆਏ ਨੇ ਜਾਂ ਹੋਰ ਨੌਜਵਾਨ ਤੇ ਜਿੰਨੇ ਵੀ ਲੋਕ ਇੱਥੇ ਇਕੱਠੇ ਹੋਏ ਨੇ, ਉਹਨਾਂ ਨੂੰ ਹਰਿਆਣੇ 'ਚ ਵੜਨ ਨਹੀਂ ਦਿੱਤਾ ਜਾ ਰਿਹਾ। ਦੇਖੋ, ਇਹ ਜਿਹੜੀ ਧੱਕੇਸ਼ਾਹੀ ਕਹਿ ਲਓ ਜਾਂ ਗੁੰਡਾਗਰਦੀ ਕਹਿ ਲਓ ਜਾਂ ਹਨਾ, ਜਾਂ ਇਹ ਜ਼ਬਰ ਜਿਸ ਤਰੀਕੇ ਨਾਲ ਨਵਦੀਪ ਤੇ ਕੀਤਾ ਗਿਆ, ਜਿਸ ਤਰ੍ਹਾਂ ਨਵਦੀਪ ਨੇ ਆ ਕੇ ਖੁਲਾਸੇ ਕੀਤੇ ਰਾਤ ਜਦੋਂ ਬਾਹਰ ਆਇਆ ਕਿ ਕਿਵੇਂ ਮੇਰੇ ਚੱਡੇ ਪਾੜੇ ਗਏ ਆ, ਕਿਵੇਂ ਬਰਫਾਂ 'ਤੇ ਲਟਾਇਆ ਗਿਆ, ਕਿਵੇਂ ਪਾਣੀ 'ਚ ਡਬੋਇਆ ਗਿਆ, ਕਿਵੇਂ ਕਰੰਟ ਲਾਇਆ ਗਿਆ, ਜਾਣੀ ਉਹ ਕੋਈ ਵੀ ਜਿਹੜਾ ਤਸ਼ੱਦਦ, ਜ਼ਬਰ, ਜ਼ੁਲਮ ਸਾਰੇ ਉਹਨਾਂ ਨੇ ਹੱਥਕੰਡੇ ਨਵਦੀਪ ਦੇ ਉੱਤੇ ਅਪਣਾਏ ਨੇ। ਸੋ ਲਗਾਤਾਰ 3 ਮਹੀਨੇ ਜੇਲ੍ਹ 'ਚ ਵੀ ਬੰਦ ਰੱਖਿਆ। ਸੋ ਹੁਣ ਉਸ ਤੋਂ ਬਾਅਦ ਵੀ ਦੇਖ ਰਹੇ ਹਾਂ ਵੀ ਅੱਜ ਜੇ ਸ਼ਾਂਤਮਈ ਤਰੀਕੇ ਨਾਲ ਲੋਕ ਜਾਣਾ ਚਾਹੁੰਦੇ ਸੀ ਤਾਂ ਅੱਜ ਹਰਿਆਣਾ ਸਰਕਾਰ ਨੇ ਅੰਬਾਲੇ ਦੇ ਵਿੱਚ ਦਾਣਾ ਮੰਡੀ 'ਚ ਵੀ ਲੋਕਾਂ ਨੂੰ ਜਿਹੜਾ ਇਕੱਠੇ ਨਹੀਂ ਹੋਣ ਦਿੱਤਾ ਗਿਆ।
ਅੱਛਾ, ਕੀ ਲੱਗਦਾ ਕਿਤੇ ਐਸਾ ਤਾਂ ਨਹੀਂ ਕਿ ਉਹਨਾਂ ਨੂੰ ਸ਼ੰਕਾ ਹੋਵੇ ਕਿ ਇਹ ਨਾ ਹੋਵੇ ਕਿ ਦਾਣਾ ਮੰਡੀ ਦੇ ਵਿੱਚ ਆ ਕੇ ਪੱਕਾ ਡੇਰਾ ਲੱਗ ਜੇ ਜਾਂ ਇੱਥੇ ਪ੍ਰਦਰਸ਼ਨ ਸ਼ੁਰੂ ਹੋ ਜੇ? ਕੀ ਲੱਗਦਾ ਹੈ ਵੀ ਉੱਥੇ ਜਾਣ ਤੋਂ ਕਿਉਂ ਰੋਕਿਆ ਗਿਆ?
ਦੇਖੋ, ਜਿਹੜੀ ਸਾਨੂੰ ਸਮਝਣ ਦੀ ਇੱਕ ਲੋੜ ਆ, ਜਿਹੜੇ ਨਵੇਂ ਕਾਨੂੰਨ ਮੋਦੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਜਿਹੜੇ ਅੰਗਰੇਜ਼ਾਂ ਵੇਲੇ ਦੇ ਕਾਨੂੰਨ ਸੀਗੇ, ਬਸਤੀਵਾਦੀ ਕਾਨੂੰਨ ਸੀ, ਜਿਹੜੇ ਕਾਲੇ ਕਾਨੂੰਨ ਸੀ, ਉਹ ਸਾਰੇ ਕਾਨੂੰਨ ਅਸੀਂ ਖਤਮ ਕਰਤੇ ਤੇ ਅਸੀਂ ਇੱਕ ਨਵੇਂ ਕਾਨੂੰਨ ਲੈ ਕੇ ਆਏ ਹਾਂ। ਸਿਰਫ ਅੰਡਰ ਸੈਕਸ਼ਨ ਬਦਲਣ ਨਾਲ, ਧਾਰਾਵਾਂ ਬਦਲਣ ਨਾਲ, ਧਾਰਾਵਾਂ ਦੇ ਜਿਹੜੇ ਅੰਕੜੇ ਬਦਲਣ ਦੇ ਨਾਲ, ਜੇ ਕੋਈ 302 ਨੂੰ 109 ਚ ਬਦਲਤਾ, ਪਰ ਉਹਦੀ ਆੜ ਦੇ ਵਿੱਚ ਇਹਨਾਂ ਨੇ ਜਿਹੜੇ ਕਾਲੇ ਕਾਨੂੰਨ ਹੋਰ ਲਿਆਂਦੇ ਆ, ਪੁਲਿਸ ਨੂੰ ਕਿੰਨਾ ਪਾਵਰਫੁਲ ਬਣਾਤਾ ਇਹਨਾਂ ਨੇ। ਜਿਹੜੇ ਕੋਈ ਧਰਨਾ ਪ੍ਰਦਰਸ਼ਨ ਕਰਨ ਵਾਲੇ ਬੰਦੇ ਨੇ, ਕੋਈ ਕਿਸਾਨ ਨੇ, ਮਜ਼ਦੂਰ ਨੇ ਜਾਂ ਕੋਈ ਵੀ ਵਰਗ ਹੈ, ਉਹਨਾਂ ਨੂੰ ਕਿਵੇਂ ਦੱਬਣਾ ਹੈ, ਇਹ ਸਾਰੇ ਉਹ ਕਾਲੇ ਕਾਨੂੰਨ ਨੂੰ ਹੀ ਇਹ ਗੱਲ ਕਹਿ ਰਹੇ ਨੇ ਵੀ ਤੁਸੀਂ ਦੇਖੋ ਹੁਣ ਪੁਲਿਸ ਕੋਲੇ ਇੰਨੀ ਪਾਵਰ ਆ ਗਈ ਵੀ 25 ਤੋਂ 40 ਦਿਨਾਂ ਦੀ ਖਾਤਰ ਬਿਨਾਂ ਕਿਸੇ ਮੁਕੱਦਮੇ 'ਚ ਗ੍ਰਿਫਤਾਰੀ ਪਾਈ ਤੋਂ ਬਿਨਾਂ, ਬਿਨਾਂ ਕਿਸੇ ਅਦਾਲਤ ਨੂੰ ਇਤਲਾਹ ਦਿੱਤਾ, ਸੂਚਨਾ ਦਿੱਤੇ ਬਿਨਾਂ, ਕੋਈ ਨੋਟਿਸ ਭੇਜੇ ਬਿਨਾਂ, ਤੁਸੀਂ ਪੁਲਿਸ ਵਾਲੇ 25 ਤੋਂ 40 ਦਿਨ ਕਿਸੇ ਵੀ ਬੰਦੇ ਨੂੰ ਆਪਣੇ ਕੋਲ ਰੱਖ ਸਕਦੇ, ਜਿਹੜਾ ਮਰਜ਼ੀ ਫਿਰ ਉੱਥੇ ਤਸ਼ੱਦਦ ਢਾਉਣ, ਜ਼ਬਰ ਜ਼ੁਲਮ ਕਰਨ। ਇਹ ਕਿੰਨੀਆਂ ਤਾਕਤਾਂ ਜਿਹੜੀਆਂ ਪੁਲਿਸ ਨੂੰ ਇਹ ਕਾਨੂੰਨ ਦਿੱਤੀਆਂ ਗਈਆਂ ਨੇ। ਅਗਲੀ ਗੱਲ ਜਿਹੜੀ ਇਹਨਾਂ ਕਾਨੂੰਨਾਂ ਦੀ ਸਭ ਤੋਂ ਖਤਰਨਾਕ ਗੱਲ ਆ, ਇਹ ਕਹਿੰਦੇ ਕੱਲ ਨੂੰ ਕੋਈ ਧਰਨਾ ਪ੍ਰਦਰਸ਼ਨ ਕਰ ਰਹੇ ਲੋਕ, ਉੱਥੇ ਕੋਈ ਭੰਨ ਤੋੜ ਹੋ ਜਾਂਦੀ ਆ, ਕੋਈ ਹੋਰ ਘਟਨਾ ਵਾਪਰ ਜਾਂਦੀ ਹੈ, ਤਾਂ ਉਹ ਘਟਨਾਵਾਂ ਨੂੰ ਅੱਤਵਾਦੀ ਘਟਨਾਵਾਂ ਦੇ ਤੌਰ ਤੇ ਦੇਖਿਆ ਜਾਊਗਾ ਵੀ ਉਹ ਤੇ ਕੱਲ ਨੂੰ UAPA ਵੀ ਲਾ ਸਕਦੇ ਆ, NSA ਵੀ ਲਾ ਸਕਦੇ ਆ। ਜਾਣੇ ਇੱਕ ਤਰੀਕੇ ਨਾਲ ਇਹ ਚਾਹੁੰਦੇ ਆ ਵੀ ਕੋਈ ਵੀ ਇੱਥੇ ਲੋਕ ਜਿਹੜੇ ਉੱਠ ਕੇ ਆਪਣੀ ਆਵਾਜ਼ ਬੁਲੰਦ ਕਰਦੇ ਆ, ਚਾਹੇ ਕਿਸਾਨ ਆ, ਮਜ਼ਦੂਰ ਆ, ਆਪਣੀਆਂ ਜ਼ਮੀਨਾਂ ਖਾਤਰ ਕਿਸਾਨ ਪਿੱਛੇ ਲੜੇ, ਮਜ਼ਦੂਰ ਵੀ ਲੜ ਰਹੇ ਆ, ਮੁਲਾਜ਼ਮ ਵੀ ਲੜ ਰਹੇ ਆ, ਵਿਦਿਆਰਥੀ ਵੀ ਲੜ ਰਹੇ ਆ, ਵੀ ਕਿਸੇ ਤਰੀਕੇ ਨਾਲ ਜਿਹੜੀ ਵੀ ਆਵਾਜ਼ ਉੱਠੂਗੀ, ਜਿਹੜੇ ਵੀ ਲੋਕ ਸੜਕਾਂ ਤੇ ਆਉਣਗੇ, ਉਹ ਸਾਰੇ ਲੋਕ ਅਸੀਂ ਕਿਸੇ ਵੀ ਤਰੀਕੇ ਨਾਲ ਇਹਨਾਂ ਕਾਲੇ ਕਾਨੂੰਨਾਂ 'ਚ ਲਿਆ ਕੇ ਦੱਬ ਦੇਣੇ ਨੇ।
ਪਰ ਹੁਣ ਅੱਗੇ ਦੀ ਕਾਰਵਾਈ ਕੀ ਰਹੇਗੀ ਜੀ? ਹੁਣ ਤੁਸੀਂ ਇੱਥੇ ਕਿਸਾਨ ਮੈਂ ਵੇਖ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਇਸ ਹਾਈਵੇ ਤੇ ਇੱਥੇ ਇਕੱਠੇ ਹੋ ਗਏ ਨੇ। ਹੁਣ ਇਸ ਤੋਂ ਬਾਅਦ ਫਿਰ ਅੱਗੇ ਦੀ ਕੀ ਤਿਆਰੀ ਹੈ? ਕੀ ਅੱਗੇ ਦਾ ਫੈਸਲਾ ਹੋ ਰਿਹਾ? ਕਿਸਾਨ ਜਥੇਬੰਦੀਆਂ ਕੀ ਫੈਸਲਾ ਕਰ ਰਹੀਆਂ? ਇਸ ਤੋਂ ਬਾਅਦ ਅੱਗੇ ਹੁਣ ਵਾਪਸ ਸ਼ੰਭੂ ਵੱਲ ਜਾਣਾ ਹੈ ਜਾਂ ਅੰਬਾਲੇ ਜਾਣਾ, ਜਾਂ ਕਿਸ ਤਰ੍ਹਾਂ ਦੀ ਅੱਗੇ ਰਣਨੀਤੀ ਕਿਸ ਤਰ੍ਹਾਂ ਦੀ ਤਿਆਰ ਕੀਤੀ ਜਾ ਰਹੀ ਹੈ?
ਕਿਸਾਨ ਆਗੂਆਂ ਦੀ ਮੀਟਿੰਗ ਸਵਰਨ ਸਿੰਘ ਪੰਧੇਰ, ਕਾਕਾ ਸਿੰਘ ਕੋਟੜਾ, ਡੱਲੇਵਾਲ ਸਾਹਿਬ ਇਹ ਮੀਟਿੰਗ ਕਰ ਰਹੇ ਨੇ ਸਾਰੇ ਬੈਠ ਕੇ। ਇਹਨਾਂ ਨੇ ਹੀ ਰਣਨੀਤੀ ਅੱਗੇ ਉਲੀਕਣੀ ਹੈ। ਜੇ ਇਹਨਾਂ ਨੇ ਕਿਹਾ ਵੀ ਆਪਾਂ ਹਰਿਆਣੇ 'ਚ ਜਾਣਾ, ਅੰਬਾਲੇ ਤੋਂ ਹੀ ਆਉਣਾ, ਬਣਦਾ ਤਾਂ ਇਹੀ ਹੈ ਵੀ ਜਿੱਥੇ ਆਪਾਂ ਤੁਰਨ ਦਾ ਲੋਕਾਂ ਨੂੰ ਸੱਦਾ ਦਿੱਤਾ, ਆਪਾਂ ਨੂੰ ਉੱਥੋਂ ਹੀ ਤੁਰਨਾ ਚਾਹੀਦਾ, ਉੱਥੋਂ ਸ਼ੰਭੂ ਜਾਣਾ ਚਾਹੀਦਾ। ਅੱਜ ਹੁਣ ਇਹ ਵੱਧ ਰਹੇ ਨੇ। ਪਹਿਲਾਂ ਤੁਸੀਂ ਦੇਖੋ ਵੀ ਕਈ ਮਹੀਨੇ ਹੋ ਗਏ ਸ਼ੰਭੂ ਤੇ ਖਨੌਰੀ ਦੇ ਉੱਤੇ ਕਿਸਾਨਾਂ ਦੇ ਉੱਤੇ ਜ਼ੁਲਮ ਢਾਇਆ ਗਿਆ, ਫਿਰ ਲਗਾਤਾਰ ਕਿੰਨੇ ਮਹੀਨਿਆਂ ਤੋਂ ਉੱਥੇ ਬਿਠਾਇਆ ਗਿਆ। ਹੁਣ ਹਾਈ ਕੋਰਟ ਨੇ ਵੀ ਕਿਹਾ ਵੀ ਭਾਈ ਲਾਂਘਾ ਖੋਲੋ। ਉੱਥੇ ਕਈ ਵਾਰੀ ਹਮਲੇ ਵੀ, ਸ਼ੰਭੂ ਹਮਲੇ ਵੀ ਹੋਏ, ਇਹਨਾਂ ਦੇ ਗੁੰਡੇ ਵੀ ਉੱਥੇ ਆਏ। ਹਾਲਾਂਕਿ ਹਰ ਵਾਰੀ ਕਿਸਾਨ ਆਗੂਆਂ ਨੇ ਕਿਹਾ ਵੀ ਜਿਹੜਾ ਇਹ ਰਾਹ ਹੈ, ਇਹ ਰਾਹ ਅਸੀਂ ਨਹੀਂ ਰੋਕਿਆ, ਅਸੀਂ ਦਿੱਲੀ ਜਾਣਾ ਚਾਹੁੰਦੇ ਆ। ਇਹ ਰਾਹ ਰੋਕਿਆ ਹਰਿਆਣਾ ਸਰਕਾਰ ਨੇ, ਇਹ ਰਾਹ ਰੋਕਿਆ ਸਟੇਟ ਸੈਂਟਰ ਦੀ ਗਵਰਨਮੈਂਟ ਨੇ, ਅਸੀਂ ਜਾਣਾ ਚਾਹੁੰਦੇ, ਸਾਨੂੰ ਜਾਣ ਦਿਓ। ਹੁਣ ਹਾਈ ਕੋਰਟ ਦੇ ਫੈਸਲੇ ਤੋਂ ਬਾਅਦ ਵੀ ਅੱਜ ਦਾ ਅਖੀਰਲਾ ਦਿਨ ਸੀ, ਹਾਈ ਕੋਰਟ ਦਾ 7 ਦਿਨ ਦਾ ਸਮਾਂ ਦਿੱਤਾ ਸੀ, ਉਹ ਵੀ ਪੂਰਾ ਹੋ ਗਿਆ। ਹਾਲੇ ਉਹ ਰਾਹ, ਉਹ ਲਾਂਘਾ ਨਹੀਂ ਖੋਲਿਆ ਗਿਆ। ਇਹਨੂੰ ਲੈ ਕੇ ਹਰਿਆਣਾ ਜਿਹੜਾ ਉਹ ਸੁਪਰੀਮ ਕੋਰਟ ਜਾ ਚੁੱਕਿਆ ਸਰਕਾਰ ਹਰਿਆਣੇ ਦੀ ਵੀ ਅਸੀਂ ਉਹ ਮਤਲਬ ਕਿ ਸਾਰਾ ਕੁਝ ਇਹ ਇੱਕ ਤਰੀਕੇ ਨਾਲ ਚੱਲ ਰਹੇ ਨੇ।
ਅੱਛਾ, ਜੇ ਮੰਨ ਲਓ ਰਸਤਾ ਖੋਲ ਦਿੱਤਾ ਜਾਂਦਾ, ਫਿਰ ਤੁਹਾਨੂੰ ਕੀ ਲੱਗਦਾ ਕੀ ਹੋਣਾ ਚਾਹੀਦਾ? ਫਿਰ ਕਿਸਾਨ ਜਥੇਬੰਦੀਆਂ ਨੇ ਹਾਲਾਂਕਿ ਫੈਸਲਾ ਕਰਨਾ, ਪਰ Lakha Sidhana ਕੀ ਸੋਚਦੇ, ਫਿਰ ਅੱਗੇ ਦੀ ਰਣਨੀਤੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਜੇ ਰਸਤਾ ਖੁੱਲ ਜਾਂਦਾ?
ਦੇਖੋ, ਇਹ ਉਹਨਾਂ ਦਾ ਫੈਸਲਾ, ਪਰ ਮੈਂ ਤਾਂ ਇੰਨਾ ਕਹਿਣਾ ਚਾਹੂੰਗਾ ਵੀ ਜੇ ਦਿੱਲੀ ਜਾਣ ਦਾ ਸੱਦਾ ਹੈਗਾ ਸ਼ੁਰੂ ਤੋਂ ਹੀ, ਤਾਂ ਫਿਰ ਦਿੱਲੀ ਜਾਣਾ ਚਾਹੀਦਾ।
ਤਾਂ ਦਿੱਲੀ ਜਾਣਾ ਚਾਹੀਦਾ, ਕਹਿੰਦੇ ਨੇ ਕਿ ਜੇ ਦਿੱਲੀ ਜਾਣ ਦਾ ਪ੍ਰੋਗਰਾਮ ਹੈ, ਹਾਂ, ਜੇ ਸ਼ੰਭੂ ਬੈਰੀਅਰ, ਜੇ ਬਾਰਡਰ ਜਿਹੜਾ ਖੁੱਲਦਾ। ਫਿਲਹਾਲ ਕਹਿੰਦੇ ਨੇ ਕਿਸਾਨ ਜਥੇਬੰਦੀਆਂ ਮੀਟਿੰਗ ਕਰ ਰਹੀਆਂ ਨੇ, ਮੀਟਿੰਗ ਤੋਂ ਬਾਅਦ ਅੱਗੇ ਦਾ ਫੈਸਲਾ ਹੋਏਗਾ ਕਿ ਹੁਣ ਅੰਬਾਲਾ ਮੰਡੀ ਜਾਣਾ ਹੈ ਜਾਂ ਫਿਰ ਇੱਥੇ ਕਿੰਨੀ ਦੇਰ ਰੁਕਣਾ, ਕਿਸ ਤਰ੍ਹਾਂ ਪ੍ਰਦਰਸ਼ਨ ਹੋਣਾ। ਤਾਂ ਫਿਲਹਾਲ ਇਹ ਤਸਵੀਰਾਂ ਨੇ ਜੀ, ਇੱਥੇ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਇਕੱਠੇ ਹੋਏ ਨੇ ਹਾਈਵੇ ਤੇ ਵੀ ਇੱਥੇ ਜਿਹੜਾ ਹੈਗਾ।
ਨਪਿੰਦਰ, ਜਾਨਣਾ ਚਾਹਾਂਗੇ ਕਿਸਾਨਾਂ ਦੀ ਸਟਰੈਂਥ ਕਿੰਨੀ ਹੈ, ਕਿੰਨੀ ਕੁ ਤਾਦਾਦ 'ਚ ਕਿਸਾਨ ਇੱਥੇ ਇਕੱਠੇ ਹੋਏ ਨੇ?
ਦੇਖੋ, ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਜਿਹੜੇ ਨੇ ਉਹ ਇੱਥੇ ਇਕੱਠੇ ਹੋ ਗਏ ਨੇ। ਤੁਸੀਂ ਆ ਗੱਡੀਆਂ ਦੇ ਕਾਫਲੇ ਦੇਖ ਲਓ, ਜਿੱਥੋਂ ਤੱਕ ਤੁਹਾਡੀ ਨਜ਼ਰ ਜਾਏਗੀ, ਮੈਨੂੰ ਲੱਗਦਾ ਕਿ ਸ਼ਾਇਦ ਕੈਮਰਾ ਉੱਥੋਂ ਤੱਕ ਨਜ਼ਰ ਨਾ ਪਹੁੰਚਾ ਸਕੇ ਜਿੱਥੋਂ ਤੱਕ ਇਹ ਕਾਫਲਾ ਨਜ਼ਰ ਆਉਂਦਾ। ਹਾਲਾਂਕਿ ਵਿੱਚ ਕੁਝ ਗੱਡੀਆਂ ਇੱਥੋਂ ਲੰਘਣ ਵਾਲੇ ਲੋਕਾਂ ਦੀਆਂ ਕਹਿ ਸਕਦੇ ਆ, ਪਰ ਤੁਹਾਨੂੰ ਕਿਸਾਨੀ ਝੰਡੇ ਹੱਥਾਂ ਦੇ ਵਿੱਚ ਫੜੇ ਲੋਕ ਨਜ਼ਰ ਆ ਜਾਣਗੇ। ਇੱਕ ਵਾਰੀ ਤੁਹਾਨੂੰ ਚਾਰੇ ਪਾਸੇ ਦੀ ਤਸਵੀਰ, ਵਿਨੋਦ, ਇਸ ਚੌਂਕ ਤੋਂ ਚਾਰੇ ਪਾਸੇ ਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਿਓ। ਤੁਸੀਂ ਦੇਖੋ ਕਿ ਚਾਰੇ ਪਾਸੇ ਤੁਹਾਨੂੰ ਇੱਥੇ ਇਕੱਠ ਨਜ਼ਰ ਆਏਗਾ, ਗੱਡੀਆਂ ਨਜ਼ਰ ਆਉਣਗੀਆਂ, ਹੱਥਾਂ ਦੇ ਵਿੱਚ ਕਿਸਾਨੀ ਝੰਡੇ ਫੜੀ ਇਹ ਕਿਸਾਨ ਜਿਹੜੇ ਉਹ ਨਜ਼ਰ ਆਉਣਗੇ। ਹਾਲਾਂਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਵਲੰਟੀਅਰਾਂ ਦੇ ਰਾਹੀਂ ਕਿ ਰਸਤਾ ਖੁੱਲ੍ਹਾ ਰਵੇ, ਟ੍ਰੈਫਿਕ ਜਾਮ ਨਾ ਹੋਵੇ, ਪਰ ਜਦੋਂ ਵੱਡੀ ਗਿਣਤੀ ਦੇ ਵਿੱਚ ਇੱਥੇ ਗੱਡੀਆਂ ਪਹੁੰਚ ਜਾਣ, ਇਕੱਠ ਹੋ ਜੇ, ਤਾਂ ਉਦੋਂ ਇਸ ਤਰ੍ਹਾਂ ਦੀ ਸਮੱਸਿਆ ਆ ਜਾਂਦੀ ਆ। ਤਾਂ ਇਹ ਤਸਵੀਰ ਤੁਹਾਡੇ ਸਾਹਮਣੇ ਹੈ ਜੀ। ਆ ਕਿਸਾਨ ਇੱਥੇ ਤੁਹਾਨੂੰ ਸੜਕਾਂ ਤੇ ਫਿਰਦੇ ਨਜ਼ਰ ਆਉਣਗੇ, ਸੜਕ ਦੇ ਦੋਨੇ ਪਾਸੇ ਕਿਸਾਨ ਨਜ਼ਰ ਆਉਣਗੇ। ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਇਸ ਵੇਲੇ ਇਸ ਹਾਈਵੇ ਤੇ ਲਾਸਿੰਬਲੀ ਇਲਾਕਾ ਜਿੱਥੇ ਇਹ ਕਿਸਾਨ ਇਕੱਠੇ ਹੋਏ ਨੇ, ਕਿਉਂਕਿ ਜਦੋਂ ਸਨੌਰ ਵਾਲੇ ਪਾਸਿਓਂ ਅੰਬਾਲੇ ਨੂੰ ਜਾਣਾ ਸੀ ਤੇ ਇਹ ਸੜਕ ਪੈਂਦੀ ਹੈ, ਤਾਂ ਇਸੇ ਸੜਕ ਤੇ ਫਿਰ ਜਦੋਂ ਅੰਬਾਲੇ ਜਾਣ ਤੋਂ ਰੋਕ ਲਿਆ ਗਿਆ ਤੇ ਇੱਥੇ ਹੀ ਕਿਸਾਨ ਇਕੱਠੇ ਹੋਏ ਨੇ ਜੀ।
ਨਪਿੰਦਰ, ਕੀ ਮੰਨਿਆ ਜਾਏ, ਹਾਲਾਂਕਿ ਮੀਟਿੰਗ ਚੱਲ ਰਹੀ ਹੈ, Sarwan Pandher, ਡੱਲੇਵਾਲ ਤੇ ਹੋਰ ਕਈ ਕਿਸਾਨ ਆਗੂਆਂ ਦੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ, ਕਿੰਨੀ ਕੁ ਦੇਰ ਤੱਕ ਅਗਲੀ ਜੋ ਰਣਨੀਤੀ, ਸਟ੍ਰੈਟਜੀ ਦਾ ਐਲਾਨ ਉਹਨਾਂ ਦੇ ਵੱਲੋਂ ਕੀਤਾ ਜਾਏਗਾ, ਕਿਉਂਕਿ ਸੜਕਾਂ ਤੇ ਵੱਡੀ ਤਾਦਾਦ 'ਚ ਜੋ ਕਿਸਾਨ ਨੇ ਪਹੁੰਚੇ ਹੋਏ ਨੇ?
ਦੇਖੋ, ਲੱਗਦਾ ਹੈ ਕਿ ਅੱਧੇ ਘੰਟੇ ਤੱਕ ਕੋਈ ਫੈਸਲਾ ਜਿਹੜਾ ਹੈਗਾ ਕਰ ਲਿਆ ਜਾਵੇਗਾ ਕਿਸਾਨਾਂ ਦੇ ਵੱਲੋਂ, ਕਿਉਂਕਿ ਇਹ ਜਾਮ ਜਿਹੜਾ ਤੁਹਾਡੇ ਸਾਹਮਣੇ ਤਸਵੀਰਾਂ ਨੇ, ਜਾਮ ਲਗਾਤਾਰ ਵੱਧਦਾ ਜਾ ਰਿਹਾ ਹੈ। ਇੱਥੇ ਹਾਈਵੇ ਤੇ ਗੱਡੀਆਂ ਦਾ ਜਿਹੜਾ ਕਾਫਲਾ ਉਹ ਵੱਡਾ ਹੁੰਦਾ ਜਾ ਰਿਹਾ, ਇਕੱਠ ਵੱਡਾ ਹੁੰਦਾ ਜਾ ਰਿਹਾ। ਤਾਂ ਲੱਗਦਾ ਹੈ ਕਿ ਥੋੜੀ ਦੇਰ ਤੱਕ ਕਿਸਾਨ ਆਗੂ ਜਿਹੜੇ ਨੇ, ਜਥੇਬੰਦੀਆਂ ਨੇ, ਉਹ ਫੈਸਲਾ ਕਰਨਗੀਆਂ ਜਲਦੀ ਕਿ ਅੱਗੇ ਕੀ ਕੀਤਾ ਜਾਣਾ ਹੈ ਤੇ ਅੱਗੇ ਦਾ ਫੈਸਲਾ ਕੀ ਹੋਣਾ ਹੈ, ਅੰਬਾਲੇ ਵੱਲ ਜਾਣਾ ਹੈ ਜਾਂ ਸ਼ੰਭੂ ਵੱਲ ਜਾਣਾ ਹੈ ਜਾਂ ਇੱਥੇ ਰੁਕਣਾ ਹੈ, ਤਾਂ ਉਹ ਫੈਸਲਾ ਜਿਹੜਾ ਥੋੜੀ ਦੇਰ ਦੇ ਵਿੱਚ ਕਰ ਲਿਆ ਜਾਵੇਗਾ। ਕਿਸਾਨ ਆਗੂ ਜਿਹੜੇ ਨੇ ਉਹ ਮੀਟਿੰਗ ਕਰ ਰਹੇ ਨੇ, ਉਹਨਾਂ ਦੀ ਮੀਟਿੰਗ ਦੇ ਵਿੱਚ ਫੈਸਲਾ ਜਿਹੜਾ ਹੈਗਾ ਉਹ ਹੋ ਜਾਏਗਾ। ਪਰ ਫਿਲਹਾਲ ਇਹ ਕਿਸਾਨ ਜਿਹੜੇ ਨੇ ਉਹ ਇਕੱਠੇ ਹੋ ਕੇ ਮੀਟਿੰਗ ਕਰ ਰਹੇ ਨੇ ਤਾਂ ਕਿ ਅੱਗੇ ਦਾ ਕੋਈ ਫੈਸਲਾ ਲਿਆ ਜਾ ਸਕੇ ਕਿ ਅੱਗੇ ਦੀ ਰਣਨੀਤੀ ਕੀ ਰਹਿਣ ਵਾਲੀ ਹੈ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ Shambhu Border ਤੋਂ ਅੰਬਾਲਾ ਵੱਲ ਜੋ ਹੈ ਉਹ ਕਿਸਾਨਾਂ ਦੇ ਵੱਲੋਂ ਜਾਇਆ ਜਾ ਰਿਹਾ ਸੀਗਾ, ਪਰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਰਸਤੇ 'ਚ ਹੀ ਰੋਕਿਆ ਗਿਆ। Lakha Sidhana ਦੇ ਵੱਲੋਂ ਵੀ ਗੱਲਬਾਤ ਸਾਡੇ ਸਹਿਯੋਗੀ ਦੇ ਵੱਲੋਂ ਕੀਤੀ ਜਾ ਰਹੀ ਸੀ। ਉਹਨਾਂ ਨੇ ਕਿਹਾ ਹੈ ਕਿ ਕਿਸਾਨਾਂ ਨੂੰ ਹਰਿਆਣਾ 'ਚ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ। ਹਾਲਾਂਕਿ ਕਾਲ ਦਿੱਤੀ ਗਈ ਸੀ ਇਕੱਠ ਦੀ, ਪਰ ਆਹੀ ਇਲਜ਼ਾਮ ਹੈ ਕਿ ਉਹਨਾਂ ਨੂੰ ਇਕੱਠਾ ਨਹੀਂ ਹੋਣ ਦਿੱਤਾ ਜਾ ਰਿਹਾ, ਜਿਸ ਨੂੰ ਲੈ ਕੇ ਹੁਣ ਕਿਸਾਨਾਂ ਦੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ। ਜ਼ਾਹਰ ਜਿਹੀ ਗੱਲ ਹੈ ਕਿ ਕੁਝ ਹੀ ਦੇਰ 'ਚ ਅਗਲੀ ਜੋ ਰਣਨੀਤੀ ਦਾ ਐਲਾਨ ਉਹਨਾਂ ਦੇ ਵੱਲੋਂ ਕੀਤਾ ਜਾ ਸਕਦਾ।